ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 10 ਮਈ ਹੈ। 10 ਮਈ 1759। 1758 ਦੇ ਵਿੱਚ ਪੰਜਾਬ ਦੇ ਸੂਬੇਦਾਰ ਅਦੀਨਾ ਬੇਗ ਦੀ ਮੌਤ ਤੋਂ ਮਗਰੋਂ ਸਿੱਖ ਪੰਜਾਬ ਦੇ ਅਸਲੀ ਹਾਕਮ ਸਨ। ਆਪਣੀ ਹਕੂਮਤ ਕਾਇਮ ਹੋਣ ਤੋਂ ਮਗਰੋਂ ਸਿੱਖਾਂ ਨੇ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੀ ਮੁੜ ਉਸਾਰੀ ਸ਼ੁਰੂ ਕੀਤੀ। ਸਾਰੀਆਂ ਮਿਸਲਾਂ ਨੇ ਹੀ ਨਹੀਂ, ਬਲਕਿ ਹਰ ਇੱਕ ਸਿੱਖ ਨੇ ਆਪਣੀ ਔਕਾਤ ਮੁਤਾਬਕ ਹਿੱਸਾ ਪਾਇਆ। ਅਕਾਲ ਤਖਤ ਸਾਹਿਬ ਵੱਲੋਂ ਸਾਰੇ ਸਿੱਖਾਂ ਨੂੰ ਖੱਤ ਭੇਜੇ ਗਏ ਕਿ ਉਹ ਇਸ ਉਸਾਰੀ ਦੇ ਵਿੱਚ ਆਪਣਾ ਹਿੱਸਾ ਪਾਉਣ। ਇਹ ਹੁਕਮਨਾਮੇ ਸਰਬੱਤ ਖਾਲਸਾ ਵੱਲੋਂ ਜਾਰੀ ਕੀਤੇ ਗਏ ਸਨ। 10 ਮਈ 1930। 23 ਅਪ੍ਰੈਲ 1930 ਦੇ ਦਿਨ ਪਿਸ਼ਾਵਰ ਦੇ ਵਿੱਚ ਗੰਗਾ ਸਿੰਘ ਕੰਬੋਜ ਦੀ ਪਤਨੀ ਆਪਣੇ 9.5 ਸਾਲ ਅਤੇ 16 ਸਾਲ ਦੇ ਦੋ ਬੱਚਿਆਂ ਸਣੇ ਟਾਂਗੇ ਦੇ ਵਿੱਚ ਸਵਾਰ ਹੋ ਕੇ ਜਾ ਰਹੀ ਸੀ ਕਿ ਇੱਕ ਬ੍ਰਿਟਿਸ਼ ਲਾਂਸ ਕਾਰਪੋਰਲ ਨੇ ਬਿਨਾਂ ਵਜ੍ਹਾ ਗੋਲੀਆਂ ਮਾਰ ਕੇ ਉਹਨਾਂ ਨੂੰ ਟਾਂਗੇ ਦੇ ਵਿੱਚ ਬੈਠਿਆਂ ਨੂੰ ਹੀ ਮਾਰ ਦਿੱਤਾ। ਜਦੋਂ ਕੰਬੋਜ ਪਰਿਵਾਰ ਅਤੇ ਪਠਾਣਾਂ ਦੇ ਕਤਲ ਦੀ ਖਬਰ ਅੰਮ੍ਰਿਤਸਰ ਪੁੱਜੀ ਤਾਂ ਅਕਾਲੀ ਦਲ ਸਿਵਲ ਨਾਫਰਮਾਨੀ ਵਾਸਤੇ ਜਥਾ ਭੇਜਣ ਵਾਸਤੇ ਵਿਚਾਰਾਂ ਕਰ ਰਿਹਾ ਸੀ। ਇਸ ਖਬਰ ਦੇ ਨਾਲ ਸਿੱਖਾਂ ਦੇ ਵਿੱਚ ਵੀ ਗੁੱਸੇ ਅਤੇ ਰੋਹ ਦੀ ਲਹਿਰ ਫੈਲ ਗਈ ਸੀ। ਪਠਾਣ ਅਤੇ ਸਿੱਖ, ਜੋ ਕਿ ਹਰੀ ਸਿੰਘ ਨਲਵਾ ਸ਼ਾਇਦ 1762 ਦੇ ਘੱਲੂਘਾਰੇ ਦੇ ਜ਼ਮਾਨੇ ਤੋਂ ਹੀ ਇੱਕ ਦੂਜੇ ਦੇ ਦੁਸ਼ਮਣ ਜਾਣੇ ਜਾਂਦੇ ਸਨ, ਉਹਨਾਂ ਦੋਹਾਂ ਦਾ ਸਾਂਝਾ ਖੂਨ ਪਠਾਣਾਂ ਦੇ ਹੋਮਲੈਂਡ ਦੀ ਰਾਜਧਾਨੀ ਪਿਸ਼ਾਵਰ ਦੇ ਵਿੱਚ ਡੁੱਲਿਆ ਸੀ। ਮੌਕੇ ਦੀ ਨਜ਼ਾਕਤ ਨੂੰ ਭਾਂਪਦਿਆਂ ਮਾਸਟਰ ਤਾਰਾ ਸਿੰਘ ਨੇ ਪਠਾਣਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਨ ਵਾਸਤੇ ਪਿਸ਼ਾਵਰ ਜਥਾ ਲਿਜਾਣ ਦਾ ਐਲਾਨ ਕਰ ਦਿੱਤਾ। ਇਸ ਸਬੰਧ ਦੇ ਵਿੱਚ ਇੱਕ ਜਲਸਾ ਜਲਿਆਂਵਾਲਾ ਬਾਗ ਅੰਮ੍ਰਿਤਸਰ ਦੇ ਵਿੱਚ ਕੱਢਿਆ ਗਿਆ। ਇਸ ਜਲਸੇ ਦੇ ਵਿੱਚ ਤਕਰੀਰ ਕਰਦਿਆਂ ਮਾਸਟਰ ਤਾਰਾ ਸਿੰਘ ਨੇ ਕਿਹਾ ਕਿ ਸਿੱਖ ਪਠਾਣਾਂ ਉੱਤੇ ਕੀਤੇ ਗਏ ਜ਼ੁਲਮ ਦੇ ਖਿਲਾਫ ਰੋਸ ਵਜੋਂ ਪਠਾਣਾਂ ਦੇ ਖੂਨ ਦੀ ਜਗ੍ਹਾ ਆਪਣਾ ਲਹੂ ਡੋਲਣਗੇ। ਸਿੱਖ ਤੇ ਪਠਾਣ ਇੱਕੋ ਮਿੱਟੀ ਦੇ ਬੱਚੇ ਨੇ ਅਤੇ ਉਹ ਆਪਣਾ ਸਾਂਝਾ ਲਹੂ ਇੱਕੋ ਥਾਂ ਡੋਲ੍ਹ ਕੇ ਸਾਬਤ ਕਰਨਗੇ ਕਿ ਉਹ ਇੱਕ ਨੇ। 10 ਮਈ 1930 ਦੇ ਦਿਨ ਮਾਸਟਰ ਤਾਰਾ ਸਿੰਘ ਅਤੇ ਉਹਨਾਂ ਦੇ 100 ਸਾਥੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਪਿਸ਼ਾਵਰ ਵਾਸਤੇ ਚੱਲ ਪਏ। ਮਾਸਟਰ ਤਾਰਾ ਸਿੰਘ ਨੂੰ ਤਾਂ ਲਾਹੌਰ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੀ ਗ੍ਰਿਫਤਾਰੀ ਦੇ ਬਾਵਜੂਦ ਉਹਨਾਂ ਦਾ ਜੱਥਾ ਮਾਰਚ ਕਰਦਾ ਹੋਇਆ ਪਿਸ਼ਾਵਰ ਵੱਲ ਚੱਲਦਾ ਗਿਆ। ਜਿਹਲਮ ਦੇ ਨੇੜੇ ਦੀਨਾ ਕੋਲ ਜਥੇ ਨੂੰ ਰੋਕ ਕੇ ਉਸ ਤੇ ਵਹਿਸ਼ੀਆਨਾ ਲਾਠੀਚਾਰਜ ਕੀਤਾ ਗਿਆ। ਲਾਠੀਆਂ ਉਦੋਂ ਤੱਕ ਪੈਂਦੀਆਂ ਰਹੀਆਂ ਜਦੋਂ ਤੱਕ ਜਥੇ ਦਾ ਇੱਕ ਇੱਕ ਮੈਂਬਰ ਲਹੂ ਵਹਾਉਣ ਤੋਂ ਬਾਅਦ ਬੇਹੋਸ਼ ਨਾ ਹੋ ਗਿਆ। ਇੰਜ ਸਿੱਖਾਂ ਤੇ ਪਠਾਣਾਂ ਨੇ ਇੱਕ ਦੂਜੇ ਵਾਸਤੇ ਖੂਨ ਡੋਲ੍ਹ ਕੇ ਪੁਰਾਣੀ ਦੁਸ਼ਮਣੀ ਖਤਮ ਕੀਤੀ। 10 ਮਈ 1955 ਵਿਸਾਖੀ ਦੇ ਮੌਕੇ ਤੇ ਸਿੱਖਾਂ ਨੇ ਅੰਮ੍ਰਿਤਸਰ ਦੇ ਵਿੱਚ 14 ਅਪ੍ਰੈਲ 1955 ਦੇ ਦਿਨ ਜਲੂਸ ਕੱਢਿਆ। ਇਹ ਜਲੂਸ ਘੰਟਾ ਘਰ ਤੋਂ ਚੱਲਿਆ। ਦੱਸਦੇ ਆ ਕਿ ਇਸ ਜਲੂਸ ਤੇ ਪੱਥਰਬਾਜ਼ੀ ਵੀ ਹੋਈ। ਪੁਲਿਸ ਨੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਗ੍ਰਿਫਤਾਰ ਕਰ ਲਿਆ। ਜਦ ਇਸ ਘਿਨਾਉਣੀ ਹਰਕਤ ਦੇ ਖਿਲਾਫ ਪ੍ਰੋਟੈਸਟ ਹੋਇਆ ਤਾਂ ਅਗਲੇ ਦਿਨ ਸਰਕਾਰ ਨੇ ਕੁਝ ਕੁ ਸੰਘੀ ਗ੍ਰਿਫਤਾਰ ਕਰ ਲਏ। ਇਸ ਦੇ ਨਾਲ ਹੀ ਕਈ ਸਿੱਖ ਨੌਜਵਾਨਾਂ ਨੂੰ ਵੀ ਦਫਾ 188 ਹੇਠ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਵਿੱਚ ਮਨਜੀਤ ਸਿੰਘ, ਐਡੀਟਰ ਸੰਤ ਸਿਪਾਹੀ, ਮਿਊਂਸੀਪਲ ਕਮਿਸ਼ਨਰ ਬੇਦੀ ਰਛਪਾਲ ਸਿੰਘ, ਹਰਬੰਸ ਸਿੰਘ ਗੜਗੱਜ, ਇੰਦਰ ਸਿੰਘ ਕੰਬੋਜ, ਪੂਰਨ ਸਿੰਘ ਜੋਸ਼, ਸੰਤੋਖ ਸਿੰਘ ਥੜਾ ਸਾਹਿਬ, ਕਰਤਾਰ ਸਿੰਘ ਅੰਮ੍ਰਿਤ, ਕਾਕਾ ਪ੍ਰੀਤਮ ਸਿੰਘ ਸੇਵਕ, ਤੇਜਾ ਸਿੰਘ, ਹਰਬੰਸ ਸਿੰਘ ਭਾਟੀਆ, ਪ੍ਰਿਤਪਾਲ ਸਿੰਘ, ਅਵਤਾਰ ਸਿੰਘ ਜੋਗੀ ਵੀ ਸ਼ਾਮਲ ਸਨ। ਇਹਨਾਂ ਸਿੱਖਾਂ ਨੇ ਜ਼ਮਾਨਤਾਂ ਤੇ ਰਿਹਾਅ ਹੋਣ ਤੋਂ ਨਾਂਹ ਕਰ ਦਿੱਤੀ ਸੀ। ਅਗਲੇ ਦਿਨ ਗੁਰੂ ਦਾ ਬਾਗ ਦੇ ਵਿੱਚ ਸਜੇ ਦੀਵਾਨ ਦੇ ਵਿੱਚ ਮਾਸਟਰ ਤਾਰਾ ਸਿੰਘ ਨੇ ਆਖਿਆ ਕਿ ਸਿੱਖ Punjabi ਸੂਬਾ ਜ਼ਿੰਦਾਬਾਦ ਦੇ ਨਾਅਰੇ ਤੇ ਪਾਬੰਦੀ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਐਲਾਨ ਕੀਤਾ ਕਿ ਜੇਕਰ 23 ਅਪ੍ਰੈਲ ਤੱਕ ਇਹ ਪਾਬੰਦੀ ਨਾ ਹਟਾਈ ਗਈ ਤਾਂ ਇਸ ਦੇ ਖਿਲਾਫ ਮੋਰਚਾ ਲਾ ਦਿੱਤਾ ਜਾਵੇਗਾ। ਸਰਕਾਰ ਨੇ ਇਸ ਦੀ ਪਰਵਾਹ ਨਾ ਕੀਤੀ। 24 ਅਪ੍ਰੈਲ ਦੇ ਦਿਨ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ 10 ਮਈ 1955 ਤੋਂ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ।
10 ਮਈ ਦੇ ਦਿਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੇ ਗਏ ਨੋਟਿਸ ਦੀ ਮਿਆਦ ਖਤਮ ਹੋ ਗਈ ਸੀ ਅਤੇ ਉਸ ਦਿਨ ਪਹਿਲਾ ਜੱਥਾ ਭੇਜਿਆ ਜਾਣਾ ਸੀ। ਸ਼ਾਮ ਨੂੰ 7 ਵਜੇ ਮੰਜੀ ਸਾਹਿਬ ਦੇ ਵਿੱਚ ਇੱਕ ਭਾਰੀ ਦੀਵਾਨ ਸਜਾਇਆ ਗਿਆ। ਇਸ ਦੀਵਾਨ ਦੇ ਵਿੱਚ 1 ਲੱਖ ਦੇ ਕਰੀਬ ਸਿੱਖ ਹਾਜ਼ਰ ਸਨ। ਮਾਸਟਰ ਤਾਰਾ ਸਿੰਘ ਨੇ ਮੰਜੀ ਸਾਹਿਬ ਦੀ ਸਟੇਜ ਤੋਂ ਐਲਾਨ ਕੀਤਾ ਕਿ ਸਿੱਖੋ, ਅਸੀਂ ਆਜ਼ਾਦੀ ਮੰਗਦੇ ਹਾਂ ਤੇ ਇਹ ਸਾਨੂੰ ਡੂੰਘੀ ਗੁਲਾਮੀ ਹੇਠ ਫਸਾਉਣ ਨੂੰ ਫਿਰਦੇ ਨੇ। ਅਸੀਂ ਅਜੋਕੀ ਹਾਲਤ ਤੋਂ ਸੰਤੁਸ਼ਟ ਨਹੀਂ ਅਤੇ Punjabi ਸੂਬਾ ਮੰਗਦੇ ਹਾਂ। ਇਸ ਮਗਰੋਂ ਮਾਸਟਰ ਤਾਰਾ ਸਿੰਘ ਆਪਣੇ ਤਿੰਨ ਹੋਰ ਸਾਥੀਆਂ ਸਮੇਤ ਗ੍ਰਿਫਤਾਰੀ ਦੇਣ ਦੇ ਲਈ ਮੰਜੀ ਸਾਹਿਬ ਦੇ ਦੀਵਾਨ ਦੇ ਵਿੱਚੋਂ ਬਾਹਰ ਨਿਕਲਿਆ। ਪੁਲਿਸ ਦੀ ਭਾਰੀ ਫੋਰਸ ਉਸ ਨੂੰ ਜੀ ਆਇਆਂ ਆਖਣ ਵਾਸਤੇ ਮੌਜੂਦ ਸੀ। ਜਦ ਮਾਸਟਰ ਤਾਰਾ ਸਿੰਘ ਗ੍ਰਿਫਤਾਰੀ ਦੇਣ ਵਾਸਤੇ ਜਾ ਰਿਹਾ ਸੀ ਤਾਂ ਕੁਝ ਲੋਕਾਂ ਨੇ ਉਹਨਾਂ ਉੱਤੇ ਪੈਸਿਆਂ, ਨੋਟਾਂ ਅਤੇ ਫੁੱਲਾਂ ਦਾ ਮੀਂਹ ਵਰਾ ਦਿੱਤਾ। ਨਾਕੇ ਤੇ ਪੁੱਜਦੇ ਹੀ ਪੁਲਿਸ ਨੇ ਮਾਸਟਰ ਜੀ ਨੂੰ ਗ੍ਰਿਫਤਾਰ ਕਰਕੇ ਆਪਣੀ ਜੀਪ ਦੇ ਵਿੱਚ ਬਿਠਾ ਲਿਆ ਸੀ। 10 ਮਈ 1984 ਗਿਆਨੀ ਪ੍ਰਤਾਪ ਸਿੰਘ, ਸਾਬਕਾ ਗ੍ਰੰਥੀ ਅਕਾਲ ਤਖਤ ਸਾਹਿਬ, ਸ਼ੁਰੂ ਸ਼ੁਰੂ ਦੇ ਵਿੱਚ ਸੰਜੀਦਾ ਅਕਾਲੀ ਸੀ, ਪਰ 1947 ਤੋਂ ਬਾਅਦ ਉਹ ਪ੍ਰਤਾਪ ਸਿੰਘ ਕੈਰੋਂ ਦੇ ਨਾਲ ਰਲ ਕੇ ਪੰਥ ਵਿਰੋਧੀ ਤਾਕਤਾਂ ਦਾ ਸਾਥ ਦੇਣ ਲੱਗ ਪਿਆ ਅਤੇ 1966 ਤੱਕ ਉਹ ਕੈਰੋਂ ਦਾ ਹੱਥ ਠੋਕਾ ਬਣਿਆ ਰਿਹਾ। ਪਰ ਕੈਰੋਂ ਦੇ ਕਤਲ ਤੋਂ ਮਗਰੋਂ ਉਹ ਇਕੱਲਾ ਪੈ ਗਿਆ। ਵਿੱਚ ਵਿੱਚ ਉਸਨੇ ਅਕਾਲੀਆਂ ਦੇ ਨੇੜੇ ਆਉਣ ਦੀ ਕੋਸ਼ਿਸ਼ ਵੀ ਕੀਤੀ। 1978 ਦੇ ਵਿੱਚ ਉਹ ਨਿਰੰਕਾਰੀਆਂ ਦੇ ਖਿਲਾਫ ਲਹਿਰ ਦਾ ਹਿੱਸਾ ਸੀ, ਪਰ ਛੇਤੀ ਮਗਰੋਂ ਹੀ ਉਸ ਦੀ ਨੇੜਤਾ ਲਾਲਾ ਜਗਤ ਨਰੈਣ ਦੇ ਨਾਲ ਹੋ ਗਈ ਸੀ ਅਤੇ ਉਹ ਉਸ ਦੀ ਅਖਬਾਰ ਦੇ ਵਿੱਚ ਬਕਾਇਦਾ ਲਿਖ ਲਿਖ ਕੇ ਖਾੜਕੂਆਂ ਤੇ ਅਕਾਲੀਆਂ ਨੂੰ ਭੰਡਣ ਲੱਗ ਪਿਆ ਸੀ। ਖਾੜਕੂਆਂ ਨੇ ਉਸ ਨੂੰ ਬਹੁਤ ਵਰਜਿਆ, ਪਰ ਉਹ ਨਾ ਟਲਿਆ ਤਾਂ 10 ਮਈ 1984 ਦੇ ਦਿਨ ਖਾੜਕੂਆਂ ਨੇ ਉਸ ਦਾ ਕਤਲ ਕਰ ਦਿੱਤਾ। ਲੁਧਿਆਣਾ ਦੇ ਕਾਲੀ ਚਰਨ ਵਾਂਗ ਚੌਧਰੀ ਬਲਬੀਰ ਸਿੰਘ ਹੁਸ਼ਿਆਰਪੁਰੀ ਵੀ ਸਿੱਖਾਂ ਦੇ ਖਿਲਾਫ ਬਹੁਤ ਬਿਆਨ ਦਿਆ ਕਰਦਾ ਸੀ। 1984 ਦੇ ਵਿੱਚ ਤਾਂ ਉਸਨੇ ਹੱਦ ਹੀ ਮੁਕਾ ਦਿੱਤੀ। ਦਰਬਾਰ ਸਾਹਿਬ ਤੇ ਹਮਲੇ ਦੀ ਖੁਸ਼ੀ ਦੇ ਵਿੱਚ ਉਸਨੇ ਮਠਿਆਈ ਵੀ ਵੰਡੀ ਸੀ। ਇਹਨਾਂ ਦਿਨਾਂ ਦੇ ਵਿੱਚ ਉਸਨੇ ਸਿੱਖਾਂ ਤੇ ਹਮਲੇ ਵੀ ਕਰਵਾਏ। ਖਾੜਕੂਆਂ ਨੇ ਉਸ ਨੂੰ ਬਹੁਤ ਵਰਜਿਆ, ਪਰ ਉਹ ਨਾ ਟਲਿਆ ਤਾਂ 10 ਮਈ 1985 ਦੇ ਦਿਨ ਖਾੜਕੂਆਂ ਨੇ ਉਸ ਨੂੰ ਵੀ ਖਤਮ ਕਰ ਦਿੱਤਾ। ਦਿੱਲੀ ਅਤੇ ਹੋਰ ਇਲਾਕਿਆਂ ਦੇ ਵਿੱਚ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਕਤਲ ਕਰਨ ਦੇ ਜਵਾਬੇ ਅਮਲ ਵਜੋਂ ਕੁਝ ਖਾੜਕੂ ਸਿੱਖਾਂ ਨੇ ਦਿੱਲੀ ਦੇ ਵਿੱਚ ਟਰਾਂਜ਼ਿਸਟਰ ਬੰਬਾਂ ਦੇ ਰਾਹੀਂ ਐਕਸ਼ਨ ਕੀਤੇ। ਇਹ ਐਕਸ਼ਨ 10 ਮਈ ਨੂੰ ਦਿੱਲੀ ਅਤੇ ਕਈ ਹੋਰ ਇਲਾਕਿਆਂ ਦੇ ਵਿੱਚ ਕੀਤੇ ਗਏ। ਇਸ ਦੇ ਨਾਲ 74 ਬੰਦੇ ਮਾਰੇ ਗਏ ਅਤੇ ਸੈਂਕੜੇ ਜ਼ਖਮੀ ਹੋਏ। 12 ਮਈ ਨੂੰ ਇਸ ਕੇਸ ਦੇ ਵਿੱਚ ਤਿੰਨ ਸਿੱਖ ਗ੍ਰਿਫਤਾਰ ਕੀਤੇ ਗਏ। ਇਹਨਾਂ ਦੇ ਵਿੱਚ ਭਾਈ ਮਨਮੋਹਨ ਸਿੰਘ, ਭਾਈ ਮਹਿੰਦਰ ਸਿੰਘ, ਭਾਈ ਕਰਤਾਰ ਸਿੰਘ ਨਰੰਗ ਵੀ ਸ਼ਾਮਲ ਸਨ। 10 ਮਈ 1987 ਦੇ ਦਿਨ ਪੁਲਿਸ ਨੇ ਵਿਰਸਾ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਪਿੰਡ ਸੁਰ ਸਿੰਘ ਜ਼ਿਲ੍ਹਾ ਤਰਨਤਾਰਨ ਅਤੇ ਗੁਰਪਾਲ ਸਿੰਘ ਬੱਬਰ ਵਾਸੀ ਭੁੱਚੋ ਮੰਡੀ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 10 ਮਈ 1988 ਦੇ ਦਿਨ ਪੁਲਿਸ ਨੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਭੁਪਿੰਦਰ ਸਿੰਘ ਖਾਲਸਾ ਬੱਬਰ ਪੁੱਤਰ ਕੁਲਦੀਪ ਸਿੰਘ ਵਾਸੀ ਮਹਿਤਪੁਰ ਨਕੋਦਰ ਜਲੰਧਰ, ਪ੍ਰਿਤਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਗੱਗੋ ਬੋਹਾ, ਸੁਰਜਨ ਸਿੰਘ ਪੁੱਤਰ ਮੱਸਾ ਸਿੰਘ ਵਾਸੀ ਪੱਧਰੀ, ਗੁਰਨਾਮ ਸਿੰਘ ਘੜਿਆਲਾ, ਜੱਸਾ ਸਿੰਘ ਬਾਗ ਠੱਠਾ, ਦਰਬਾਰਾ ਸਿੰਘ ਪੁੱਤਰ ਲਛਮਣ ਸਿੰਘ ਵਾਸੀ ਠੱਠਾ, ਜਸਵੰਤ ਸਿੰਘ ਪੁੱਤਰ ਜੋਰਾ ਸਿੰਘ ਵਾਸੀ ਠੱਠਾ, ਪ੍ਰਤਾਪ ਸਿੰਘ, ਗੁਰਨਾਮ ਸਿੰਘ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਹੀ ਪੰਜਾਬ ਪੁਲਿਸ ਨੇ ਹਰਜੀਤ ਸਿੰਘ ਰਾਜੂ ਵਾਸੀ ਕਸੇਲ ਨੂੰ ਵੀ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 10 ਮਈ 1999 ਦਿਨ ਪੁਲਿਸ ਨੇ ਪਰਮਜੀਤ ਸਿੰਘ ਪੁੱਤਰ ਹਰਚਰਨ ਸਿੰਘ ਵਾਸੀ ਸੋਹੀਆਂ ਜ਼ਿਲ੍ਹਾ ਲੁਧਿਆਣਾ ਤੇ ਕੁਲਵਿੰਦਰ ਸਿੰਘ ਮਾਨਸਰੋਵਰ ਕਪੂਰਥਲਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ।
10 ਮਈ 1990 ਦਿਨ ਪੰਜਾਬ ਪੁਲਿਸ ਨੇ ਪ੍ਰਗਟ ਸਿੰਘ ਬੱਬਰ ਵਾਸੀ ਦਾਸੂਵਾਲ ਬੁਰਜ ਰਾਏ ਕੇ, ਅਮੋਲਕ ਸਿੰਘ ਅਤੇ ਜੈਮਲ ਸਿੰਘ ਵਾਸੀ ਸੁਰ ਸਿੰਘ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 10 ਮਈ 1991 ਦਿਨ ਪੰਜਾਬ ਪੁਲਿਸ ਨੇ ਸਤਨਾਮ ਸਿੰਘ ਵਾਸੀ ਸਾਰੇਵਾਲ ਗੁਰਦਾਸਪੁਰ, ਸੁਖਪਾਲ ਸਿੰਘ, ਗੁਰਮੀਤ ਸਿੰਘ ਬੱਬਰ ਵਾਸੀ ਰੋਪੜ, ਮਹਿੰਦਰ ਸਿੰਘ ਕੋਕੀ ਉਰਫ ਬਾਬਾ ਬਰੇਲੀ ਵਾਸੀ ਸੇਖਵਾਲ ਲੁਧਿਆਣਾ, ਗੁਰਜੀਤ ਸਿੰਘ ਟਪਈ, ਸੁਖਦੇਵ ਸਿੰਘ ਮੰਗੀਆਂ, ਤਰਲੋਚਨ ਸਿੰਘ ਮੰਗੀਆਂ, ਗੁਰਮੀਤ ਸਿੰਘ ਤੇਜਾ ਵਹੀਲਾ, ਬਰਲਾਜ ਸਿੰਘ ਬੱਲ, ਜਗਤਾਰ ਸਿੰਘ ਭੋਰਸੀ, ਲਖਵਿੰਦਰ ਸਿੰਘ ਤਖਤੂ ਚੱਕ, ਲਖਵੀਰ ਸਿੰਘ ਲੱਖਾ ਰਾਜੀਆਣਾ, ਮੇਜਰ ਸਿੰਘ ਜੌਹਲ, ਰਾਜੂ ਸਿੰਘ, ਨਿਰਮਲ ਸਿੰਘ ਮੱਲੀ, ਇਕਬਾਲ ਸਿੰਘ ਉਰਫ ਮਿੰਨੀ ਬਾਬਾ ਰੌਂਤਾ, ਹਰਜੀਤ ਸਿੰਘ ਉਰਫ ਬਹਾਦਰ ਸਿੰਘ ਅਤੇ ਉਸ ਦਾ ਭਰਾ ਜਸਵੰਤ ਸਿੰਘ ਜੱਸਾ, ਦਲੇਰ ਸਿੰਘ ਦਲੇਰਾ ਬੱਬਰ ਵਾਸੀ ਪੁਤਲੀ ਘਰ ਅੰਮ੍ਰਿਤਸਰ, ਹਰਭਜਨ ਸਿੰਘ ਵਾਸੀ ਵੇਰਕਾ ਅੰਮ੍ਰਿਤਸਰ, ਗੁਰਮੇਲ ਸਿੰਘ ਫੌਜੀ ਉਰਫ ਚੜ੍ਹਦੀ ਕਲਾ, ਜੋਗਾ ਸਿੰਘ ਉਰਫ ਭੁਜੰਗੀ ਉਰਫ ਹਰੀ ਸਿੰਘ, ਹਰਬੰਸ ਸਿੰਘ ਭੁਜੰਗੀ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 10 ਮਈ 1992 ਦਿਨ ਪੁਲਿਸ ਨੇ ਮਨਮੋਹਨ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਥਰਮਲ ਕਲੋਨੀ ਬਠਿੰਡਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 10 ਮਈ 1992 ਦਿਨ ਪ੍ਰਗਟ ਸਿੰਘ ਖਾਲਿਸਤਾਨ ਕਮਾਂਡੋ ਫੋਰਸ ਜ਼ਫਰਵਾਲ ਨੂੰ ਇੱਕ ਵਿਰੋਧੀ ਧੜੇ ਨੇ ਇੱਕ ਮੀਟਿੰਗ ਦੇ ਵਿੱਚ ਸੱਦ ਕੇ ਧੋਖੇ ਦੇ ਨਾਲ ਭਰਾ ਮਾਰੂ ਜੰਗ ਦੇ ਵਿੱਚ ਮਾਰ ਦਿੱਤਾ। ਉਸ ਦਾ ਭਰਾ ਸ਼ਹੀਦ ਪ੍ਰਗਟ ਸਿੰਘ ਸਮਰਾ ਦਸੰਬਰ 1991 ਦੇ ਵਿੱਚ ਪਹਿਲਾਂ ਹੀ ਸ਼ਹੀਦ ਹੋ ਚੁੱਕਾ ਸੀ ਅਤੇ ਤੀਜਾ ਭਰਾ ਪੁਲਿਸ ਦੀ ਤਸ਼ੱਦਦ ਸਹਿ ਰਿਹਾ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 10 ਮਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।